ਦੋਸਤੋ, chota sidhu ਵੱਡਾ ਹੋ ਕੇ ਕੀ ਕੀ ਰਿਕਾਰਡ ਬਣਾਊਗਾ ਤੇ ਕਿਵੇਂ ਉਹ ਆਪਣੇ ਵੱਡੇ ਭਰਾ ਸਿੱਧੂ ਮੂਸੇਵਾਲੇ ਦੇ ਵਾਂਗ ਲੋਕਾਂ ਨੂੰ ਆਪਣਾ ਦੀਵਾਨਾ ਬਣਾਊਗਾ, ਇਹ ਵੀਡੀਓ ਦੇਖ ਕੇ ਜਾਇਓ। ਤੇ ਜਿਹੜੇ ਬੰਦੇ ਨੇ ਇਹ ਸਾਰੀਆਂ ਗੱਲਾਂ ਦੱਸੀਆਂ ਨੇ, ਮੈਂ ਉਹਦੇ ਬਾਰੇ ਵੀ ਵੀਡੀਓ ਦੇ ਲਾਸਟ ਦੇ ਸਿਰਫ 10 ਸੈਕਿੰਡ ਦੇ ਵਿੱਚ ਚਾਨਣਾ ਪਾਊਂਗਾ। ਪਹਿਲਾਂ ਤੁਸੀਂ ਆਹ ਸੁਣੋ ਗੱਲ ਕਿ chota sidhu ਦਾ ਆਉਣ ਵਾਲਾ ਫਿਊਚਰ ਕੀ ਹੈ।
ਜਿਹੜੀ ਸਿੱਧੂ ਮੂਸੇਵਾਲੇ ਬਾਈ ਦੀ ਕੁੰਡਲੀ ਕਹਿੰਦੀ ਹੈ, ਜਿਹੜੀ ਅਸੀਂ ਆਨਲਾਈਨ ਵੇਖੀ ਹੈ, ਜਿਹੜਾ ਹੁਣ ਬਾਈ ਦਾ ਛੋਟਾ ਭਰਾ ਜਿਹੜਾ ਆਇਆ ਹੁਣ ਵਾਪਸ, ਉਹ ਇਸ ਧਰਤੀ ਤੇ ਇਤਿਹਾਸ ਰਚ। sidhu moosewala ਛੱਡ ਕੇ ਗਿਆ ਸੀ ਆਪਣੇ ਸੁਪਨੇ, ਉਹ ਬੱਚਾ ਜੋ ਸਫ਼ਰ ਹੈ ਬਾਈ ਦਾ ਪੂਰਾ। ਗੱਲ ਆਪਾਂ ਜੇ ਕਰੀਏ ਸਿੱਧੂ ਮੂਸੇਵਾਲੇ ਦੀ, sidhu moosewala ਇੱਕ ਬਹੁਤ ਵੱਡਾ ਨਾਮ ਹੈ, ਇੱਕ ਬਹੁਤ ਪ੍ਰੇਮੀ ਆਤਮਾ ਹੈ, ਮਤਲਬ ਜਿਹਦਾ ਪਿਆਰ, ਜਿਹਦੇ ਨਾਲ ਆਪਣਾ ਵੀ ਪਿਆਰ ਬਹੁਤ ਰਿਹਾ। ਅਸੀਂ ਉਹਦੇ ਗਾਣੇ ਬਾਈ ਦੇ ਆਪ ਅਸੀਂ ਗਾਣੇ ਸੁਣੇ ਹੈ। ਤੇ ਜਿਹੜੀ ਸਿੱਧੂ ਮੂਸੇਵਾਲੇ ਬਾਈ ਦੀ ਕੁੰਡਲੀ ਕਹਿੰਦੀ ਹੈ, ਜਿਹੜੀ ਅਸੀਂ ਆਨਲਾਈਨ ਵੇਖੀ ਹੈ, ਉਹਦੇ 'ਚ ਇਹੀ ਹੈ ਕਿ ਉਹ ਬੱਚਾ ਜਨਮ, ਮਤਲਬ ਜਿਹਦਾ ਪ੍ਰਾਰੰਭਿਕ ਜੀਵਨ ਹੋਏਗਾ, ਸ਼ੁਰੂਆਤੀ ਜੀਵਨ ਹੋਏਗਾ, ਉਹਦੇ ਵਿੱਚ ਉਹ ਬੱਚਾ ਬਹੁਤ ਮਿਹਨਤ ਕਰੇਗਾ, ਮਿਹਨਤ ਕਰੇਗਾ ਆਪਣਾ। ਮਿਹਨਤ ਤੋਂ ਬਾਅਦ ਉਹਨੇ ਕਿੰਨਾ ਕੁ ਸੰਘਰਸ਼ ਕੀਤਾ ਹੋਣਾ, ਉਹਨੇ ਆਪਣੇ ਮਾਂ ਪਿਓ ਲਈ ਕੀ ਕੀ ਕੀਤਾ ਹੋਣਾ, ਜੋ ਦੁਨੀਆ ਨੂੰ ਪਤਾ ਹੈ ਅੱਜ ਦੀ ਡੇਟ 'ਚ, ਕੋਈ ਵੱਡੀ ਗੱਲ ਨਹੀਂ ਹੈ। ਪਰ ਜਿਸ ਲੈਵਲ 'ਤੇ ਸੰਘਰਸ਼ ਉਹਨੇ ਕੀਤਾ, ਉਹ ਮੈਨੂੰ ਲੱਗਦਾ ਕਿਸੇ ਹੋਰ ਅੱਜ ਤੱਕ ਕਿਸੇ ਸਿੰਗਰ ਨੇ ਕੀਤਾ ਹੋਣਾ। ਦੂਸਰੇ ਜੋ ਉਹਦੇ ਗ੍ਰਹਿ ਕਹਿੰਦੇ ਆ ਕਿ ਇਹ ਬੱਚਾ ਇੱਕ ਇਹੋ ਜਿਹਾ ਮੁਕਾਮ, ਇਹੋ ਜਿਹਾ ਮਤਲਬ ਨਾਮ ਹਾਸਿਲ ਕਰੇਗਾ ਜਿਹੜਾ ਕਿ ਦੁਨੀਆ ਦੇ ਵਿੱਚ ਅਦਵਿਤੀय ਹੋਏਗਾ, ਅਲੱਗ ਹੋਏਗਾ। ਹੁਣ ਜੇ ਆਪਾਂ ਗੱਲ ਕਰੀਏ ਕਿ ਜਦੋਂ ਉਹਨਾਂ ਦਾ ਗਾਣਾ ਮਤਲਬ ਕੋਈ ਵੀ ਆਇਆ, ਮਤਲਬ ਇੱਕ ਸਟਾਰਟਿੰਗ 'ਚ ਆਇਆ ਸੀਗਾ ਕਿ ਮੇਰੀ ਮਾਂ ਮੇਰਾ ਰੱਬ ਜਿਹਦੀ ਕੁੱਖੋਂ ਹੋਇਆ ਪੈਦਾ, ਮੈਂ ਪਹਿਲੀ ਵਾਰ ਬਾਈ ਦਾ ਗਾਣਾ ਮੈਂ ਪਹਿਲੀ ਵਾਰ ਸੁਣਿਆ ਸੀਗਾ, ਕਦੇ ਮੈਂ ਬਾਈ ਦਾ ਨਾਮ ਵੀ ਨਹੀਂ ਸੁਣਿਆ ਸੀਗਾ। ਤੇ ਉਸ ਤੋਂ ਬਾਅਦ ਉਸ ਗਾਣੇ 'ਤੇ ਮੈਂ ਫੈਨ ਹੋ ਗਿਆ, because ਉਹਨੇ ਉਹ ਗੱਲ ਸੱਚ ਕਹੀ ਸੀ। ਉਹਦੇ ਅੰਦਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਜੋ ਵੀ ਕਰਦਾ ਦਿਲੋਂ ਕਰਦਾ ਸੀ, ਨਾਲੇ ਸੱਚ ਦਿਲੋਂ ਨਿਕਲਦਾ, ਦਿਮਾਗ ਤੋਂ ਨਹੀਂ ਨਿਕਲਦਾ। ਤੇ ਆਪਾਂ ਉਹੀ ਕਿਹਾ ਕਿ ਦੇਖੋ, ਜਿਹਨੇ ਸੱਚ ਬੋਲਣਾ ਹੈ, ਜਿਹਨੇ ਸੱਚਾਈ ਦੇ ਰਸਤੇ ਚੱਲਣਾ ਹੈ, ਉਹਦੇ ਸ਼ਤਰੂ ਵੀ ਬਣਨੇ ਹੈ, ਉਸ ਬੰਦੇ ਸ਼ਤਰੂ ਵੀ ਬਣੇ ਹੈ। ਉਹਦੇ ਨਾਲ ਕੀ ਕੀ ਘਟਨਾਵਾਂ ਘਟੀਆਂ, ਜੋ ਵੀ ਹੋਇਆ ਬਹੁਤ ਮਾੜਾ ਹੋਇਆ ਸੀ ਉਸ ਟਾਈਮ। ਪਰ ਇਹ ਕਿ ਜਿਹੜਾ ਹੁਣ ਬਾਈ ਦਾ ਛੋਟਾ ਭਰਾ ਜਿਹੜਾ ਆਇਆ ਹੁਣ ਵਾਪਸ, ਉਹ ਇਸ ਧਰਤੀ ਤੇ ਇਤਿਹਾਸ ਰਚੂਗਾ। ਉਹ ਪਰਮਾਤਮਾ ਦੀ ਖੇਡ ਹੈ, ਪਰਮਾਤਮਾ ਦੀ ਕਿਰਪਾ ਹੈ ਕਿ ਜਿੱਥੋਂ sidhu moosewala ਛੱਡ ਕੇ ਗਿਆ ਸੀ ਆਪਣੇ ਸੁਪਨੇ, ਆਪਣੇ ਜੋ ਉਹਦਾ ਪਲਾਨ ਸੀਗਾ, ਉਹ ਬੱਚਾ ਉੱਥੋਂ ਉਸ ਜੋ ਸਫ਼ਰ ਹੈ ਬਾਈ ਦਾ ਪੂਰਾ ਕਰੇਗਾ। ਤੇ ਬਾਈ ਦੀ ਆਤਮਾ ਹੀ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਕਰਵਾਏਗੀ, ਕਿਉਂਕਿ ਉਹੀ ਹੈ ਕਿ ਆਪਣਾ ਸੱਚ ਨੂੰ ਕਿਸੇ ਪ੍ਰਤੱਖ ਦੀ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਹੈ। ਇਹ ਬਹੁਤ ਵੱਡਾ ਮਤਲਬ ਸਾਡੇ ਲਈ ਇੱਕ ਸਾਰੇ ਸਮਾਜ ਲਈ ਬਹੁਤ ਵੱਡਾ ਮੈਸੇਜ ਹੈ ਕਿ ਅਸੀਂ ਸੱਚੇ ਬੰਦੇ ਦਾ ਅਸੀਂ ਪਹਿਲਾਂ ਸਾਥ ਦਿੱਤਾ, ਅੱਗੇ ਵੀ ਦੇਵਾਂਗੇ। ਹੁਣ <clears throat> ਜਨਮ ਪੱਤਰ 'ਚ ਇਹੀ ਜੋ ਆਪਣਾ ਆਨਲਾਈਨ ਦੇਖੀ ਹੈ ਬਾਈ ਦੀ, ਉਹਦੇ 'ਚ ਇਹੀ ਦਿਖਾਉਂਦਾ ਕਿ ਜੋ ਉਸ ਟਾਈਮ ਸਮਾਂ ਚੱਲ ਰਿਹਾ ਸੀਗਾ, ਉਸ ਟਾਈਮ ਜੇ ਅਗਰ sidhu ਬਾਈ ਆਪਣੇ ਘਰ ਤੋਂ ਬਾਹਰ ਹੁੰਦਾ, ਜੋ ਜਨਮ ਪੱਤਰੀ ਕਹਿ ਰਹੀ ਹੈ, ਤਾਂ ਸ਼ਾਇਦ ਉਹ ਘਟਨਾ ਨਹੀਂ ਵਾਪਰਦੀ ਜਾਂ ਉਹ ਚੀਜ਼ ਨਹੀਂ ਹੋਣੀ ਸੀਗੀ, ਕਿਉਂਕਿ ਗ੍ਰਹਿਾਂ ਦੀ ਉਸ ਟਾਈਮ ਜੋ ਖੇਡ ਇਸ ਤਰੀਕੇ ਨਾਲ ਚੱਲ ਰਹੀ ਸੀਗੀ।
ਨਾ ਤਾਂ sidhu moosewala Guru Granth Sahib ਤੋਂ ਬਿਨਾਂ ਕਿਸੇ ਨੂੰ ਮੰਨਦਾ ਸੀ, ਨਾ ਆਪਾਂ ਮੰਨਦੇ ਹਾਂ ਤੇ ਨਾ ਹੀ ਸਾਡੇ ਗੁਰੂਆਂ ਨੇ ਇਹ ਗੱਲ ਕਹੀ ਆ। ਤੇ ਵੈਸੇ ਅਸੀਂ ਰਾਸ਼ੀਆਂ 'ਚ, ਜੋਤਿਸ਼ ਦੇ ਵਿੱਚ ਰਾਹੂ ਕੇਤੂ, ਅਸੀਂ ਇਹਨਾਂ 'ਚ ਕਦੇ ਯਕੀਨ ਕੀਤਾ ਨਹੀਂ। ਪਰ ਮੈਂ ਫੇਰ ਵੀ ਇਹ ਗੱਲ ਕਹਿਣਾ ਕਿ ਜੋ ਗੱਲ ਇਸ ਪੰਡਤ ਨੇ ਕਹੀ ਆ ਉਹ ਸੱਚੀ ਹੋਵੇ ਤੇ chota sidhu ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਭਰਾ ਵਾਂਗੂ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਕਰੇ। ਛੋਟੇ ਸਿੱਧੂ ਬਾਰੇ ਜੇ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦਾ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।